ਬੀਤੀ ਕੱਲ੍ਹ ਤੋਂ ਹੋ ਰਹੀ ਬਰਸਾਤ ਨੇ ਮੁੱਲਾਂਪੁਰ ਪ੍ਰਸ਼ਾਸਨ ਦੀਆਂ ਖੋਲੀਆਂ ਪੋਲਾਂ। ਮੁੱਲਾਂਪੁਰ ਸ਼ਹਿਰ ਜੋ ਕਿ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕਿਆ ਹੈ। ਦੋਨੇ ਹੀ ਸਰਵਿਸ ਲਾਈਨਾਂ ਤੇ ਪਾਣੀ ਇੰਨਾ ਜ਼ਿਆਦਾ ਹੋ ਗਿਆ ਕਿ ਪਾਣੀ ਉੱਥੇ ਬਣੀਆਂ ਦੁਕਾਨਾਂ ਦੇ ਅੰਦਰ ਤੱਕ ਪਹੁੰਚ ਚੁੱਕਿਆ ਹੈ। ਇਸ ਦੌਰਾਨ ਸੜਕਾਂ ਤੇ ਪਏ ਵੱਡੇ ਵੱਡੇ ਖੱਡਿਆਂ ਦੇ ਵਿੱਚ ਗੱਡੀਆਂ ਡਿੱਗਦੀਆਂ ਆਮ ਨਜ਼ਰ ਆਈਆਂ। ਕਾਫੀ ਗੱਡੀਆਂ ਦਾ ਨੁਕਸਾਨ ਵੀ ਹੋਇਆ। ਜੇਕਰ ਗੱਲ ਕਰੀਏ ਮੁੱਲਾਂਪੁਰ ਦੇ ਸਿਵਲ ਹਸਪੀਟਲ ਦੀ ਤਾਂ ਉਸ ਵਿੱਚ ਵੀ ਪਾਣੀ ਪੂਰੀ ਤਰ੍ਹਾਂ ਭਰ ਚੁੱਕਿਆ ਹੈ। ਪਿਛਲੇ ਦਿਨੀ ਹੋਏ ਬੋਰਵੈੱਲਾਂ ਦਾ ਕੀ ਬਣਿਆ? ਕੀ ਉਹ ਬੋਰਵੈੱਲ ਨਹੀਂ ਕਰ ਰਹੇ ਕੰਮ? ਉਹ ਨਹੀਂ ਕਾਰਗਰ ਸਾਬਤ ਹੋ ਰਹੇ ਇਸ ਪਾਣੀ ਨੂੰ ਲੈ ਕੇ। ਇਸ ਮੌਕੇ ਤੇ ਬੋਲਦਿਆਂ ਦੁਕਾਨਦਾਰਾਂ ਨੇ ਕਿਹਾ ਕਿ ਜਿੰਨਾ ਟਾਈਮ ਇਹ ਪਾਣੀ ਇੱਥੋਂ ਨਹੀਂ ਜਾਂਦਾ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਸੜਕ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਜਾਵੇ, ਕਿਉਂਕਿ ਇਸ ਦੇ ਨਾਲ ਜਿੱਥੇ ਆਉਣ ਵਾਲੇ ਰਾਹਗੀਰਾਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਦੋ ਪਹੀਏ ਵਾਹਨਾਂ ਦਾ ਵੀ ਕਾਫੀ ਵੱਡਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਜਿੱਥੇ ਸੜਕ ਵੀ ਪੂਰੀ ਤਰ੍ਹਾਂ ਟੁੱਟੀ ਹੋਈ ਹੈ, ਉੱਥੇ ਪਾਣੀ ਦੇ ਵਿੱਚ ਨਹੀਂ ਕੁਝ ਵੀ ਪਤਾ ਚੱਲਦਾ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਦੁਕਾਨਦਾਰ ਅਤੇ ਸ਼ਹਿਰ ਨਿਵਾਸੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅਵਿਨਾਸ਼ ਵਰਮਾ ਜੀ।
ਅਵਿਨਾਸ਼ ਜੀ, ਰੋਡ ਤੇ ਕੀ ਹਾਲ ਹੈ ਜੀ?
ਰੋਡ ਦਾ ਬਹੁਤ ਬੁਰਾ ਹਾਲ ਆ ਜੀ। ਆ ਸਾਹਮਣੇ ਹੀ ਸਾਡੇ ਏਡਾ ਵੱਡਾ ਟੋਆ, ਇੱਥੇ ਗੱਡੀਆਂ ਡਿੱਗ ਡਿੱਗ ਕੇ ਜਾ ਰਹੀਆਂ ਨੇ। ਆ ਸਾਡੀ ਪੂਰੀ ਮਾਰਕੀਟ ਆ ਜਿਹੜੀ ਹੁਣ ਕੱਲ ਦੁਪਹਿਰ ਤੋਂ ਹੀ ਪਾਣੀ ਪਾਣੀ ਹੋ ਗਿਆ, ਘੰਟੇ ਦੋ ਘੰਟੇ ਬਾਅਦ ਹੀ ਜਲ ਥਲ ਹੋ ਜਾਂਦਾ ਉਰੇ ਪੂਰਾ। ਬਹੁਤ ਬੁਰਾ ਹਾਲ ਆ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ ਸ਼ਹਿਰ ਦੀ। ਹੁਣ ਤਿੰਨ ਦਿਨ ਸਾਡੀ ਮਾਰਕੀਟ 'ਚ ਅੱਜ ਮੀਂਹ ਨਾ ਹਟੇ, ਤਿੰਨ ਦਿਨ ਇਹ ਪਾਣੀ ਨਹੀਂ ਸੁੱਕਣਾ, ਤਿੰਨ ਦਿਨ ਘੱਟੋ ਘੱਟ ਇਹੀ ਆ ਰਹਿਣਾ ਹੈ। ਬਹੁਤ ਬੁਰਾ ਹਾਲ ਆ ਜੀ ਇੱਥੇ।
ਜੀ ਤੁਹਾਡਾ?
ਮੇਰਾ ਨਾਮ ਵੀਰੇ ਜਸਮਿੰਦਰ ਸਿੰਘ ਹੈ।
ਜੀ ਜੀ ਕੀ ਹਾਲਾਤ ਨੇ ਰੋਡ ਦੇ ਇੱਥੇ ਦੇ? ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਹਾਲਾਤ ਵੀਰੇ ਹਾਲਾਤ ਵੀਰੇ ਬਹੁਤ, ਕੱਲ ਮੋਟਰਸਾਈਕਲਾਂ ਵਾਲੇ ਤਾਂ ਇੰਨੇ ਡਿੱਗੇ, ਮੋਟਰਸਾਈਕਲ ਸਾਰਾ ਟੋਏ 'ਚ ਪੈ ਜਾਂਦਾ, ਤੁਸੀਂ ਆਪ ਹਿਸਾਬ ਲਾ ਸਕਦੇ ਹੋ। ਬੱਸ ਵੀ ਫਸ ਗਈ, ਬੱਸ ਨੂੰ ਵੀ ਅੱਧਾ ਪੌਣਾ ਘੰਟਾ ਲਾ ਕੇ ਕੱਢਿਆ ਇੱਥੇ ਟੋਚਨ ਪਾ ਪਾ। ਬੱਸ ਵੀ ਐਂ ਵੱਜਦੀ ਆ ਦੈੜ ਦੇਣੇ ਥੱਲੇ। ਛੋਟੀ ਗੱਡੀ ਤਾਂ ਫਸਦੀ ਵੀ ਫਸਦੀ ਆ, ਟੁੱਟਦਾ ਹੀ ਟੁੱਟਦਾ ਗੱਡੀ ਦਾ ਕੁਛ। ਸਾਰੀ ਮਾਰਕੀਟ ਦਾ ਨੁਕਸਾਨ ਹੋ ਰਿਹਾ ਕੱਲ ਦਾ। ਇੱਥੇ ਦੁਕਾਨਦਾਰ ਦਾ ਦੁਕਾਨ ਖੋਲ੍ਹਣ ਨੂੰ ਜੀ ਨਹੀਂ ਕਰਦਾ, ਗਾਹਕ ਨੇ ਕੀ ਆਉਣਾ।
ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ? ਕੀ ਮੰਗ ਕਰੋਗੇ?
ਪ੍ਰਸ਼ਾਸਨ ਤੋਂ ਇਹੀ ਮੰਗ ਆ, ਜੇ ਅਸੀਂ ਟੈਕਸ ਭਰਦੇ ਆ ਤਾਂ ਸਾਨੂੰ ਉਹਦਾ ਫਾਇਦਾ ਤਾਂ ਦਿਓ। ਮੇਨ ਮੇਨ ਸਹੂਲਤ ਆ ਇਹ ਸੜਕ ਮੇਨ। ਹੁਣ ਜੇ ਗੱਡੀਆਂ ਲੈ ਲਈਆਂ ਤਾਂ ਚਲਾਉਣੀਆਂ ਕਿੱਥੇ ਆ? ਹੁਣ ਪਹਿਲਾਂ ਮੋਟਰਸਾਈਕਲ ਲੈ ਲਏ, ਗੱਡੀਆਂ ਲੈ ਲਈਆਂ, ਹੁਣ ਇੱਕ ਇੱਕ ਕਿਸ਼ਤੀ ਲੈਣੀ ਪੈਣੀ ਆ ਸਾਰਿਆਂ ਨੂੰ। ਬਸ ਇਹ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੰਜੀਵ ਢੰਡ।
ਡਾਕਟਰ ਸਾਹਿਬ, ਕੀ ਹਾਲਾਤ ਨੇ ਰੋਡ ਦੇ ਇੱਥੇ ਦੇ ਹੁਣ?
ਬਹੁਤ ਜ਼ਿਆਦਾ ਬੁਰਾ ਹਾਲ ਆ, ਪਾਣੀ ਦੀ ਕੋਈ ਨਿਕਾਸੀ ਨਹੀਂ ਹੈ। ਜਿੰਨੇ ਵੀ ਇਹਨਾਂ ਨੇ ਬੋਰਵੈਲ ਬਣਾਏ ਸੀ, ਉਹਨਾਂ ਦੀ ਕੋਈ ਸਫਾਈ ਨਹੀਂ ਹੈ, ਸੀਵਰੇਜ ਦੀ ਕੋਈ ਸਫਾਈ ਨਹੀਂ ਹੈ। ਪਾਣੀ ਦੇਖ ਲਓ, ਦੋ ਦੋ ਦਿਨ ਹੋ ਗਏ ਸਾਨੂੰ, ਅਸੀਂ ਘਰੋਂ ਬਹੁਤ ਮੁਸ਼ਕਲ ਨਾਲ ਨਿਕਲਦੇ ਆ ਆਪਣੇ ਕੰਮਾਂ ਕਾਰਾਂ ਤੇ ਜਾਣ ਨੂੰ।
ਕੀ ਲੋਕਾਂ ਨੂੰ ਸੜਕ ਦਾ ਪਤਾ ਚੱਲਦਾ ਪਿਆ, ਸੜਕ ਕਿੱਥੇ ਹੈ ਕਿ ਨਹੀਂ?
ਬਿਲਕੁਲ ਹੀ ਨਹੀਂ ਪਤਾ ਲੱਗਦਾ। ਇਹ ਤਾਂ ਸਾਨੂੰ ਪਤਾ ਵਾ ਤਾਂ ਉਸ ਹਿਸਾਬ ਨਾਲ ਅੰਦਾਜ਼ੇ ਨਾਲ ਨਿਕਲਦੇ ਆ, ਨਹੀਂ ਤਾਂ ਆਮ ਲੋਕਾਂ ਤੋਂ ਕੁਝ ਵੀ ਨਹੀਂ ਪਤਾ, ਅੰਦਾਜ਼ੇ ਨਾਲ ਜਾਈ ਜਾਂਦੇ, ਕੋਈ ਟੋਏ 'ਚ ਡਿੱਗਦਾ, ਕੋਈ ਕਿਸੇ ਕਰਦਾ।